ਜਿਹੜੇ ਮੇਰੇ ਮੇਰਾ ਪੰਜ ਸੌ ਗਿਆਨੀ ਕਿ ਨਹੀਂ ਜਾਂਦਾ ਯਾਰ, ਜਾਣਦੇ ਯਾਰ, ਮੇਰੀ ਦਿਹਾੜੀ ਕਮਰ ਪਾਉਂਦੇ ਯਾਰ।
ਉਹ ਅੱਗੋਂ ਆਵੋ ਬਈ।
ਤੇਰਾ ਭਤੀਜਾ ਕਿੱਥੇ ਜਿਹੜਾ ਗਾਣੇ ਗਾਉਂਦਾ ਜੀ?
ਹਾਂ,
ਉਹ ਉਹਨੇ ਘਰੇ ਹੁੰਦਾ।
ਦੇ ਤੇ ਲੈ ਲੈ ਲੈ।
ਉਹ ਯਾਰ ਹਟ ਜਾ। ਉਹ ਹੋ ਗਿਆ ਜੀ,
ਹੋ ਗਿਆ ਬਸ।
ਉਹ ਹੋ ਗਿਆ।
ਕਰ ਗੱਲ ਨੂੰ ਤੂੰ ਕਰੂਗਾ ਸ਼ੱਕਾ ਮੈਂ ਤੈਨੂੰ
ਹੋ ਗਿਆ।
ਉਹ ਲੈ ਲਓ, ਲੈ ਕੇ ਹੋਲ ਕਰ ਲਓ ਜੀ, ਕਰ ਲਓ।
ਉਹ ਤਾਂ ਉਹੀ ਪੈਸੇ ਲਾਈ ਜਾਂਦਾ, ਮੈਂ ਉਹਨੇ ਦੇਣੇ।
ਉਹ ਕਿੰਨੇ ਕਹਿੰਦਾ ਹੈ?
ਮੈਂ ਇਹਦਾ ਤਰਤਾਲੀ ਕਹਿੰਦਾ, ਮੈਂ ਅੜਤਾਲੀ ਦੇ ਦੇਣੇ ਨੇ।
ਹੁਣ ਫਰਕ ਕਿੰਨਾ ਕੁ ਹੈ?
ਫਰਕ ਤਾਂ ਚਾਰ ਹਜ਼ਾਰ ਦਾ ਫਰਕ ਹੈ ਯਾਰ।
ਖੜੋ, ਖੜ ਜਾ, ਕੋਈ ਨਹੀਂ, ਮੈਂ ਤੇਰੇ ਪੱਖ ਤੇ ਯਾਰ।
ਆ ਫੜਾ ਦੇ ਹੁਣ ਇੱਕ।
ਖੜ ਜਾ ਤੂੰ, ਮੈਂ ਤੈਨੂੰ ਮਾਰਦਾ
ਉਹ ਖੜਤਾ ਜਾ ਕਰੂ, ਸਾਨੂੰ ਪਤਾ ਦੋ ਮਿੰਟ ਖੜ ਜਾਂਦੇ ਆ, ਗਾਂ ਆਪਾਂ ਵੀ ਕੁਛ ਕੱਢਣਾ ਹੀ ਆ।
ਨਾ। ਲੈ ਲਾ ਫਿਰ ਚੰਗਾ ਭਾਈ। ਇਹ ਮੰਨਦਾ ਨੀ ਗੱਲ ਨੂੰ। ਉਹ ਲੈ ਲੈ, ਉਹ ਲੈ ਲੈ।
ਮਹਿੰਗੇ ਪੈਂਦੇ ਫਿਰ ਕਿੱਥੇ ਲੈ ਕੇ?
ਉਹ ਖੜਿਆ ਕਿੱਥੇ ਗਿਆ? ਉਰੇ ਹੀ ਮਰਿਆ, ਉਰੇ ਤੂੰ ਕਿੱਥੇ ਕਹਿੰਦਾ? ਉਹ ਫੜੀ ਨੋੜੋ।
ਉਹ ਨਹੀਂ, ਮੈਨੂੰ ਪਤਾ, ਉਹ ਗਿਆਨੀ ਜੇ ਹੁੰਦਾ ਮੈਂ
ਉਹ ਉੱਥੀ ਉਹ ਉੱਥੀ ਗੱਲ ਆ ਯਾਰ, ਉਹ ਉੱਥੀ।
ਉਹ ਕਿੱਥੇ ਮੈਨੂੰ ਤੂੰ ਕਹੇਂਗਾ ਉੱਥੇ
ਉਹ ਨਹੀਂ ਨਹੀਂ, ਗਾਹਾਂ ਨਹੀਂ ਬਾਬਾ, ਉਹ ਨਹੀਂ ਬਾਬਾ ਗਾਹਾਂ।
ਉਹ ਤਾਂ ਉਹੀ ਭੱਜ ਗਿਆ,
ਉਹ ਨਹੀਂ ਗਾਦਾ, ਉਰੇ ਗੱਲ ਸੁਣ ਲੈ ਯਾਰ, ਗਾਹਾਂ ਨੂੰ ਇੱਕ ਮਿੰਟ ਖੜ ਜਾ, ਗਾਹਾਂ ਨੂੰ ਉਰੇ ਦਾ।
ਉਹੀ ਭੱਜ ਗਿਆ ਯਾਰ ਉਹਦਾ।
ਬਿਆਲੀ ਕਿਹਾ ਪਿਆ,
ਉਹ ਮੈਂ ਨਹੀਂ ਉਨੀ ਤੂੰ।
ਬਿਆਲੀ ਕਿਹਾ ਪਿਆ।
ਹਾਂ, ਬੇਲੀ ਬੇਲੀ ਕੋ ਕਿਆ ਹੈ? ਤੈਨੂੰ ਚਾਲੀ ਕਿਹਾ ਹੈ।
ਕਹਾਂ ਫਿਰ ਬੰਦਾ ਨਹੀਂ ਕਿੱਥੇ ਜਾਂਦਾ ਆਪਣਾ
ਆਹ ਤਾਂ ਤੁਸੀਂ ਕਹੀ ਜਾਂਦੇ ਯਾਰ, ਆ ਵੀ ਇਹ ਮੁੱਲ ਲਈ ਜਾਂਦੇ ਹੋ।
ਵਾਲਾ ਜੇ ਪੈਂਦਾ ਹੁਣ ਭੈਣ ਦਾ ਹਜ਼ਾਰ ਖੰਡ ਉੱਤੇ ਥੱਲੇ ਕਿਹੜੇ ਦਾ।
ਖੜ ਜਾ, ਤੁਸੀਂ ਤਾਂ ਪੈਸੇ ਲਾਏ ਨਹੀਂ ਹੈਗੇ, ਤੁਸੀਂ ਲਾਏ ਨਹੀਂ ਪੈਸੇ।
ਪੈਸੇ ਲਾਤੇ, ਪੈਸੇ ਲਾਏ ਤੂੰ
ਤੈਨੂੰ ਵਿੱਚ ਚਾਲੀ
ਤੈਨੂੰ ਤੇ ਚਾਲੀ ਕਹਿ ਤੂੰ
ਉਹ ਫੜਾਓ, ਨਹੀਂ ਦਵਾਉਣਾ।
ਉੱਤਾ ਪੈਸੇ ਦਿੰਦੇ ਬਦਲੇ।
ਨਹੀਂ ਦਿੰਦਾ ਹੈਗਾ। ਲੈ ਕਹਿੰਦੇ ਰੱਖ ਲੈ ਬਾਈ, ਰੱਖ ਲੈ, ਮੈਂ ਮੇਰੇ ਕਹੇ ਦਾ ਜਿਹਨੇ ਪੈਸੇ ਨਾ ਲਾਏ ਰੱਖ ਲੈ।
ਹਾਂਜੀ, ਕਿੰਨੇ ਦੇ? ਨਹੀਂ ਯਾਰ, ਨਹੀਂ ਚਾਚਾ, ਤੂੰ ਵੱਧ ਲੱਗਦੇ ਨੇ ਪੈਸੇ ਦੇ।
ਉਹ ਦੇ ਦੇ ਯਾਰ।
ਇਹਦਾ ਮੈਨੂੰ ਪਿੰਡ ਲੱਗਦੇ ਨੇ।
ਉਹ
ਇਹਦਾ ਤਰਤਾਲੀ ਕਹਿੰਦਾ, ਅੜਤਾਲੀ ਹਜ਼ਾਰ ਰੁਪਏ ਨੂੰ ਦੇਣ ਵਾਲੀ ਗੱਲ ਕਹਿੰਦਾ।
ਅੱਜ ਕਰੀਆਂ ਹੁਣ
ਪੈਸੇ ਤੋਂ ਵੱਧ ਪਿੰਡ ਲੱਗਦੇ ਨੇ। ਮੈਂ ਤਾਂ ਇੱਕ ਮੰਡੀ ਦਿਖਾਉਣ ਨੂੰ ਲੈ ਆਇਆ।
ਤਿੰਨ ਹਜ਼ਾਰ ਦਾ ਵਰ ਛੇ ਦਾ ਚਾਰ ਦਾ ਵਰ
ਮੈਂ ਕਹਿੰਦਾ ਵੀ ਪੈਸੇ ਕਿਹਦੇ ਵੱਧ ਲੱਗਦੇ ਨੇ, ਪਿੰਡ ਲੱਗਦੇ ਨੇ।
ਤਿੰਨ ਚਾਲੀ, ਤਿੰਨ ਹਜ਼ਾਰ ਤੇ ਚਾਲੀ ਹਜ਼ਾਰ।
ਦਾਣੇ ਨਾਲ ਪਾਲੇ ਹੋਏ ਨੇ।
ਉਹਨਾਂ ਦਾ ਮੁੱਲ ਵੀ ਨਹੀਂ।
ਹਾਂ, ਦੁੱਗੇ ਵਾਲੇ ਦੁੱਗੇ ਹੋਏ ਨੇ।
ਉਹ ਕਿਹੜਾ ਲਿਆ ਸੀ?
ਆ ਮੈਂ ਕਿਤੇ ਮੈਂ ਸਾਲ ਹੋਰ ਰੱਖ ਲੈਂਦਾ, ਕਿੱਥੇ ਜਾਣਗੇ। ਆ ਗਰਮੀ ਕਰਕੇ ਥੋੜੇ ਜਿਹੇ ਲਿੱਸੇ ਹੋ ਗਏ।
ਨਾਲੇ ਹੋਰ ਹੈਗਾ ਇੱਧਰ।
ਆਇਆ ਇਹ ਇਹਦਾ ਦੇ ਦੂ ਗਿਆਨੀ, ਵਧੀਆ ਵਿਚਾਰਾ ਬੰਦਾ।
ਆ ਚੱਕ ਲਓ ਇਹ ਆਟੇ ਵਾਲਾ। ਪਤਾ ਨਹੀਂ ਇੱਥੇ
ਉਹ ਐਂ ਉਹ ਬੰਦਾ ਭੱਜ ਗਿਆ, ਵਧੀਆ ਮੁੱਲ ਲੱਗਾ ਸੀ ਯਾਰ।
ਇਹ ਹਾਕਮ ਆਇਆ ਫਿਰਦਾ, ਹਾਕਮ ਆਇਆ ਫਿਰਦਾ।
ਹਾਕਮ ਖੁਰਲੀਆਂ ਨਹੀਂ ਲਿਆ ਤੂੰ? ਭਾਈ ਕਹਿੰਦਾ ਖੁਰਲੀਆਂ ਨਹੀਂ ਵਾ।
ਤਿਰਾਸੀ ਸੌ
ਕਿੰਨੇ ਨੇ ਇਹ?
ਅੱਠ ਹਜ਼ਾਰ ਤਿੰਨ ਸੌ।
ਗਿਆਰਾਂ ਦਾ ਮੀਤਾ ਬਾਹਰ ਪਾਵਾਂਗੇ। ਦਾਦਾ ਕੀ ਬਣਿਆ? ਅੱਠ ਹਜ਼ਾਰ ਤਿੰਨ ਸੌ।
ਅੱਠ ਹਜ਼ਾਰ ਤੇ ਤਿੰਨ ਸੌ ਰੁਪਇਆ।
ਇਹ ਉਹ ਮੁੱਕਾ ਬੰਦਾ ਭੱਜ ਗਿਆ।
ਅੱਠ ਹਜ਼ਾਰ ਤਿੰਨ ਸੌ ਰੁਪਇਆ।
ਨਾਲੇ ਇੱਧਰ ਨੋਟ ਗਿਣੀ ਜਾਂਦੇ ਆ ਇਹਨਾਂ ਦਾ।
ਇਹ ਅੱਡ ਅੱਡ ਹੋ ਗਿਆ।
ਸਾਈ ਦੀ ਬੜੀ
ਉਹ ਲੱਤਾਂ ਕਿੰਨਾ ਸੀ ਯਾਰ ਗਿਆਨੀ, ਕਿੰਨਾ ਹੋਦੀ ਬਈ ਇਹ
ਮੈਨੇ ਰੇਤਾ ਦੋ
ਹਾਂ
ਕਿੰਨੇ ਹੋਦੀ?
ਇਹ ਅੱਠ ਹਜ਼ਾਰ ਹੋ ਗਿਆ, ਤਿੰਨ ਸੌ ਕਰਤਾ ਸੀ।
ਹਾਂ, ਅੱਠ ਹਜ਼ਾਰ ਆ।
ਉਹ ਦੇਖਾ ਤਿੰਨ ਸੌ ਕੱਢਿਆ।
ਕੱਢ ਲਿਆ ਕਹਿੰਦੇ।
ਤਿੰਨ ਸੌ ਕੱਢਿਆ।
ਤਿੰਨ ਸੌ ਕੱਢਿਆ ਵੀਰੇ।
ਹੁਣ ਸਾਡੀ ਵੀ ਮੰਨ ਲਿਆ ਕਰੇ, ਅਸੀਂ ਵੀ ਆਹੀ ਵਾ ਹਜ਼ਾਰ ਪੰਜ ਸੌ ਨੂੰ ਫਿਰਦੇ ਆ।
ਮੈਂ ਮੰਨ ਕੇ ਤੈਨੂੰ ਬਾਰਾਂ ਦੇ ਦਿੱਤਾ ਨਹੀਂ, ਬੱਕਰਾ ਚੌਦਾਂ ਦਾ ਵੇਚ ਲਿਆ।
ਬਾਰਾਂ ਦਾ ਤਾਂ ਮਹਿੰਗਾ ਹੋ ਜਾਊਗਾ ਕਹਿੰਦੀ ਆਏ ਨਾ।
ਮੈਂ ਦੇਣਾ ਹੀ ਨਹੀਂ ਇਦੋਂ ਘੱਟ ਲੈ ਫੜ ਪੈਸੇ, ਫੇਰ ਉਹੀ ਗੱਲ
ਕਿੱਦੋਂ ਘੰਟਾ
ਗਿਆਰਾਂ ਕਹਤਾ।
ਆ ਫੜ ਪੈਸੇ।
ਉਹ ਫੜਾ ਯਾਰ, ਉਹ ਫੜਾ। ਉਹ ਕੋਈ ਕੋਈ
ਸਾਢੇ ਗਿਆਰਾਂ ਦਾ ਹੋ ਗਿਆ।
ਉਹ ਮੈਂ ਨਹੀਂ ਉਹ ਦੇਣਾ ਹੈਗਾ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਬਾਈ, ਉਹ ਕੋਈ ਨਹੀਂ, ਉਹ ਕੋਈ ਨਹੀਂ, ਉਹ ਰੱਖ ਪਾ, ਰੱਖ ਭਾਈ, ਉਹ ਰੱਖ ਭਾਈ, ਹੇ
ਮੈਂ ਮੈਂ ਗਰੀਬ ਬੰਦੇ
ਬਾਰਾਂ ਚ ਲਿਖਾਈ ਕਰਾਈ
ਰੱਖ ਲੈ ਪੈਸੇ, ਰੱਖ ਲੈ, ਕੋਈ ਨੀ।
ਆਪੋ ਆਪ।
ਸੌ ਰੁਪਈਆ ਨਾਲ ਕਹਿੰਦੀ ਕੀ
ਓਏ ਮੈਂ ਤੈਨੂੰ ਸਸਤਾ ਕੱਢ ਦੇ।
ਉਹ ਰੱਖ ਲੈ, ਰੱਖ ਲੈ ਪੈਸੇ।
ਤੂੰ ਕਹਿੰਦੀ ਲਿਹਾਜ਼ ਮੰਨਦਾ ਹੈਗਾ।
ਜਾਂ ਤੁਸੀਂ ਬਹੁਤ ਮੰਨਦੇ ਹੋ।
ਦੋ ਹਜ਼ਾਰ ਇਹ ਹੋ ਗਿਆ, ਦਸ ਹੋ ਗਿਆ।
ਦੋ ਹਜ਼ਾਰ
ਹਾਂ, ਦੋ ਹੋਰ ਦੇ।
ਤਿੰਨ ਚਾਰ ਪੰਜ ਇਹ ਤਾਂ ਦੂਰੇ
ਜਿੱਥੇ ਇਹ ਬੜੇ ਦੇ ਤੇ ਹੈ ਹੋਈ ਗਿਆ।
ਠੀਕ ਹੈ, ਗੇਮ ਦੇ ਬਾਰਾਂ
ਚੱਲ ਲਿਖਾਈ ਕਰਾ ਦੇ।
ਭਾਈ ਕਰਾ ਦੇ ਯਾਰ। ਲੈ ਬਾਈ ਨੇ ਵਿੱਚ
ਤੂੰ ਵੀ ਖੁਸ਼ ਹੋ ਜਾ ਖੜਾ ਹੈ।
ਉਹ ਨਹੀਂ ਕਮਾਣਾ ਖੁਸ਼ੀ ਹੈ, ਉਹ ਬੰਦਾ ਸੌਦਾ ਖਰਾਬ ਕਰ ਗਿਆ,
ਇਹ ਕਿਹੜਾ ਲਿਆ ਬਾਈ ਪੈਸੇ? ਉਹ ਵੀ ਸੌਦਾ ਹੁੰਦਾ ਸੀ।
ਹੋਰ ਹੁਣ ਭੱਜ ਗਿਆ।
ਇਹਨੇ ਦਾ ਮਾਨ ਤਾਨ ਕਰਦੇ ਕਹਿੰਦੀ ਇਹ ਵੀ ਖੜਾ
ਉਹ ਇਹਦਾ ਮੈਂ ਕੋਈ ਨਹੀਂ, ਮੇਰਾ ਮਾਨਨ ਹੋ ਜੂ।
ਉਹ ਗਿਣੀ ਮਾੜੇ, ਉਹ ਤੇਰੇ ਵਾਲਾ ਦੂਜਾ ਦੇ।
ਚਾਹੇ ਦੀ ਲਿਖਾਈ ਕਰਾ ਦੇ। ਲੈ ਜੀ ਹੁਣ ਖੋਲ ਕੇ।
ਲੈ ਲੈ ਜਾਓ। ਹਾਂਜੀ, ਪਰਚੀ ਕਰੋ। ਹਾਂਜੀ, ਇਹਦਾ ਉਹਦੀ ਐ ਮੱਟੋ ਵੀ ਮਾਰ ਦੇ।
ਚਾਚਾ ਛੋਟੀ ਨਹੀਂ ਯਾਰ, ਲੱਗ ਗਈ ਇੱਥੇ।
ਲੈ ਫੜ ਲਾ, ਲੈ ਤੂੰ ਛੋਟੀ ਲੈ। ਕਿਉਂ ਲੈ ਫੜ ਫੇਰ।
ਨਹੀਂ ਜੀ
ਹੋਰ ਤੂੰ ਉਹ ਯਾਰ ਤੂੰ ਯਾਰ ਦੰਦ ਹੈ ਨਹੀਂ ਮੂੰਹ ਚੱਕ ਵੀ ਯਾਰ।
ਬੱਕਰੀ ਆ। ਕਿੱਧਰ ਗਏ ਦੰਦ?
ਦੰਦ ਨਿਕਲ ਗਏ ਮੇਰੇ ਵਾਂਗੂ।
ਤੁਹਾਡੇ ਦੋਨਾਂ ਵਾਂਗ ਨੇ, ਇਹਦੇ ਵੀ ਨੀ ਹੈਗੇ, ਤੇਰੇ ਵੀ ਨੀ ਹੈਗੇ, ਬੱਕਰੀ ਦੇ ਵੀ ਨੀ ਹੈਗੇ, ਤਿੰਨੇ ਇੱਕੋ ਜਿਹੇ।
ਨਹੀਂ ਯਾਰ, ਉਹ ਇਹ ਕਹਿੰਦਾ ਇਹਦਾ ਮੰਗਦਾ ਪੱਚੀ ਹਜ਼ਾਰ।
ਕਿੰਨੇ ਕਹਤੇ ਹੁਣ ਇਹਨੇ?
ਇਹ ਫੰਡਰ ਬੱਕਰੀ ਦਾ ਬਾਈ, ਦੰਦ ਨੀ ਮੂੰਹ ਚੱਕ ਵੀ।
ਆਹ ਤੇ ਹੈਗੇ।
ਹੈ ਇੱਕ ਅੱਧਾ ਹੀ ਆ।
ਇੱਕ ਦਾ ਹੋਊ।
ਉਹ ਡੇਗਣ ਨੂੰ ਤਿਆਰ ਨੇ, ਫੜ ਕੇ ਦੇਖਣਾ ਕੱਢ ਕੇ ਦੇਖ।
ਉਹ ਵੀ ਡਿੱਗਣ ਨੂੰ ਤਿਆਰ ਆ।
ਲਿਆਓ ਬਣਾ ਸਭ ਕੱਢ ਦਿਓ।
ਅੱਠ ਨੇ ਤਿਆਰ ਨੇ।
ਲੈ
ਨਿਸ਼ਾਨੀ ਜੀ ਆ ਬਸ ਯਾਰ।
ਲੈ ਇਹ ਵਿਚਾਰੀ ਤੂੰ ਮੈਂ ਉਹ ਬਾਰਾਂ ਹਜ਼ਾਰ ਦਾ ਲਾਤਾ ਵੀ ਚੱਲ ਵਜਨ ਹੈਗਾ।
ਇਹ ਵੀ ਇਹ ਵੀ ਹਿੱਲੀ ਜਾਂਦਾ।
ਰਾਹ ਪਾ ਤੂੰ ਰਾਹ ਪਾ ਦੇ ਹੁਣ ਇਹਦਾ ਛੇ ਹਿਸਾਬ ਤੇ ਜਾਣੇ ਯਾਰ।
ਤੈਨੂੰ ਦੱਸਿਆ ਤਾਂ ਹੈਗਾ ਆ।
ਜਦ ਤੂੰ ਤਾਂ ਕਹਿੰਦਾ ਵੀ ਮੈਨੂੰ ਪੱਚੀ ਹਜ਼ਾਰ ਮਿਲ ਜੇ, ਐ ਨਾ ਮਿਲਦਾ ਪੱਚੀ ਹਜ਼ਾਰ, ਪੱਚੀ ਵੀ ਕਿਸੇ ਗੱਪੇ ਮਿਲਦਾ ਹੈਗਾ ਹੈਂ।
ਆਹੋ।
ਉਹਦਾ ਕੀ ਆ ਬੱਚੀ ਦਾ ਚਾਚਾ, ਤੈਨੂੰ ਤਾਂ ਪਤਾ ਤਾਂ ਹੈਗਾ ਆ।
ਪੱਚੀ ਦਾ ਬੱਕਰੀ ਡਾਂਗ ਵਰਗੀ ਆਉਂਦੀ ਹੈ।
ਚੰਗੀ ਗੱਲ ਨਹੀਂ।
ਮੈਂ ਫੜਾਇਆ ਕਰ ਪੱਚੀ ਜਦੋਂ ਆਇਆ ਕਰ ਤੇਰੇ ਤੋਂ ਨਾਲ ਬੱਕਰੀ ਚੰਗੀ ਤੋਂ ਪਾਉਣਾ ਵੀਹ ਹਜ਼ਾਰ ਚ ਪਾਉਣਾ। ਚੱਲ ਮੇਰੇ ਨਾਲ ਚੱਲ ਇਦੋਂ ਮੈਂ ਨਾ ਕਰ ਕੋਈ
ਮਿਲ ਜਾਂਦੀ ਹੋਊਗੀ, ਕੋਈ ਬਹਿਸ ਵਾਲੀ ਗੱਲ ਥੋੜ੍ਹੀ।
ਹਾਂ, ਇਹ ਤੁਰਨਾ।
ਮਗਰ ਐਡਾ ਬੱਕਰਾ ਨਾਲੇ
ਮਿਲ ਜਾਂਦੀ ਹੋਊਗੀ।
ਲੋਕ ਨਾ ਹੱਕਾ ਮਾਰਦੇ ਫਿਰਦੇ, ਮੇਰੀ ਬਣਾ ਮੇਰੀ ਲੈ ਮੇਰੀ ਲੈ, ਦੱਸ ਕਿਹਦੀ ਕਿਹਦੀ ਲਈ ਜਾਈਏ।
ਲੈਣ ਦੀ ਹਮਦ ਚਾਹੀਦੀ।
ਨਹੀਂ ਉਹ ਬੱਕਰੀ
ਨਹੀਂ ਦੇ ਨਹੀਂ, ਜੇ ਤਾਂ ਕੋਈ ਹਿਸਾਬ ਦੀ ਗੱਲ ਆ ਫਿਰ ਤਾਂ ਖੜਨ ਦਾ ਫਾਇਦਾ ਨਹੀਂ, ਜਾਣ ਦਾ ਫਾਇਦਾ।
ਹਾਂ ਮੀਆਂ ਗੱਲ ਬਈ ਖਰਾਕ ਬੱਕਰੀ ਹੈ, ਨੰਦ ਹੈ ਨਹੀਂ ਮੂੰਹ ਚ। ਫੰਡਰਾ ਬਾਰਾਂ ਹਜ਼ਾਰ ਦਾ ਲਾਤਾ,
ਹੋ ਗਈ ਮੰਗਦਾ।
ਇਹਦਾ ਬੱਚੀ ਮੰਗਦਾ।
ਜਾਣਾ ਫਿਰ ਆਪਾਂ ਪਰੇ ਹੋ ਜਾਓ।
ਹਾਂ ਕਮ ਜੇ ਚੱਲਦਾ ਆ
ਹਾਂ,
ਕਿਉਂ ਬਈ, ਫਿਰ ਆਪਾਂ ਪਰੇ ਹੋ ਜਾਓ।
ਛੱਡ ਪਰੇ
ਹੋਰ ਜੀ ਹੋਰ।
ਨਾ ਫੜ
ਦੱਸ ਦੇ।
ਆ ਫੜ ਜਾ, ਦੇਣੀ ਹੁੰਦੀ ਨਹੀਂ ਨਾ ਦੀ ਯਾਰ।
ਆ ਯਾਰ, ਆ ਵੀ ਫਰਾਗ ਹੈ।
ਨਹੀਂ ਜੀ, ਧੁੱਪੀ ਨਹੀਂ ਚਾਚਾ, ਗੱਲ ਹੀ ਨਹੀਂ ਬਣਨੀ।
ਤੇਰਾਂ ਹਜ਼ਾਰ ਦੀ ਬੱਕਰੀ ਦੇਣੀ ਆ ਯਾਰ। ਫਿਰ ਗੱਲ ਬੜੇ ਦੀ ਬੰਦ ਹੁੰਦੀ ਤੂੰ ਯਾਰ,
ਕਿੰਨਾ ਵਜਣ ਆ? ਪੈਂਤੀ ਕਿਲੋ ਦੀ ਆ।
ਪੈਂਤੀ ਕਿਲੋ ਬਹੁਤ ਹੁੰਦਾ।
ਮੈਂ ਕਿਤੇ ਚਾਚਾ ਕੰਮ ਨਹੀਂ ਕਰਦਾ।
ਤੂੰ ਉਹ ਦੁਕਾਨ ਦਾ ਹੀ ਹੈ ਤੇਰੀ।
ਉਹ ਦੇਣੀ ਕਿੰਨੇ ਦੀ ਆ?
ਹਾਂਜੀ।
ਤੂੰ ਯਾਰ ਛੱਡ ਯਾਰ, ਕੋਈ ਗੱਲ ਤੂੰ ਐ ਵੀ ਐਂਡ ਕਿੰਨੇ ਦੇ ਦੇਣੀ ਆ?
ਹਜ਼ਾਰ ਘੱਟ ਘੱਟ ਦੇ ਦਿਓ।
ਯਾਰ ਦੀ ਗੱਲ ਕੀ ਨਹੀਂ, ਚੌਦਾਂ ਹਜ਼ਾਰ ਲੈ ਗਈ ਯਾਰ ਉਹਦੇ।
ਨਹੀਂ ਗੱਲ ਬਣਨੀ।
ਚੌਦਾਂ ਲੱਖ ਦੀ
ਹਾਂ, ਚੌਦਾਂ ਲੱਖ।
ਫਿਰ ਠੀਕ ਆ, ਫਰਕ ਕਰ ਦੇ ਤੂੰ ਤੇਰੇ ਅੱਗੇ ਬੇਦਵਾਰੀ ਹੈ।
ਫਿਰ ਹੁਣ ਤੇ ਜਾਂ ਸਿਆਣੇ ਖੜੇ ਹੋਣ, ਫਿਰ ਮੈਨੂੰ ਕੀ ਲੋੜ ਹੈ?
ਇਹ ਪੈਸੇ ਦਿੰਨੇ
ਨਹੀਂ ਐ ਨਹੀਂ, ਚੱਲ ਕੋਈ ਮੇਰੇ
ਕਹਿੰਦੇ ਨਹੀਂ, ਪੈਸੇ ਦੇਣੇ ਭਾਈ।
ਕਈ ਮੌਕੇ ਨਹੀਂ ਮੈਨੂੰ ਔੜਦੀ ਹੁੰਦੀ।
ਨਹੀਂ ਨਹੀਂ ਨਹੀਂ, ਪੈਸਾ ਕੋਈ ਚੱਕਰ ਹੀ ਨਹੀਂ, ਪੈਸੇ ਹੀ ਚਾਹੀਦਾ ਰੋਜ਼।
ਚਲੋ ਤੂੰ ਚੌਦਾਂ ਚੌਦਾਂ ਲੱਖ ਦੀ ਆ ਫੜ ਓਏ, ਜਾਂ ਤੇ ਇਹਦੀ ਅੜੀ ਪਾ ਲੈਨੇ
ਹਾਂ,
ਵੀਹ ਤੋਂ ਬਾਹਰ ਦੇਣੀ ਹੈ ਜੀ, ਚਾਹੇ ਲਿਓ ਜਾਂ ਨਾ ਲਿਓ।
ਆ ਜਾ ਫਿਰ, ਇਹ ਹੀ ਆ।
ਮੈਂ ਖਾਈ ਮੇਰੀ ਹੈ।
ਜਾ ਕੇ ਭੈਣ ਦਾ
ਖਾਲੀ ਆ,
ਖਾਲੀ ਹੈ।
ਸਾਡੀ ਆ ਜਾ।
ਪੱਲੀ ਹੋਵੇ, ਗੱਭਣ ਹੋਵੇ, ਜੋ ਕੁਝ ਸਾਹਮਣੇ ਹੈ ਜੀ।
ਹਾਂ
ਖਾਲੀ ਯਾਰ ਬਸ।
ਕਹਿ ਕੇ ਦੱਸੋ ਨਾ, ਫਿਰ ਅਗਲੇ ਨੇ ਕਟਾਈ ਨੂੰ ਲੈਣੀ ਹੋਊ ਫੇਰ।
ਹਾਂ ਜੀ, ਬਿਲਕੁਲ ਜੀ ਬਿਲਕੁਲ।
ਠੀਕ ਨਹੀਂ?
ਨਹੀਂ ਨਹੀਂ ਹਾਂ ਫਿਰ ਲੈ ਲੈ, ਮੈਂ ਤੇਰਾਂ ਹਜ਼ਾਰ ਰੁਪਏ ਕਟਾਈ ਕਰੀਏ ਨਾ ਕਰੀ ਯਾਰ।
ਓਏ ਚੌਦਾਂ ਕਹਿ ਗਿਆ ਉਹ।
ਹਾਂ, ਠੀਕ ਹੈ।
ਨਾ ਉਹਦਾ ਕਮਲ ਮਾਰ ਗਿਆ।
ਕਮਲ ਮਾਰ ਗਿਆ ਉਹ।
ਪੱਕੀ ਆ?
ਦੰਦ ਨਹੀਂ ਹੈਗਾ ਇੱਕ ਵੀ, ਦੰਦ ਹੈ ਹੀ ਨਹੀਂ ਇੱਕ ਵੀ।
ਹੈ ਹੈ ਨਹੀਂ? ਅੱਛਾ।